ਯਾਰ ਇਹ ਕੀ ਕਰਨ ਉਹ, ਜਦੋਂ ਇਹੋ ਜਿਹੇ ਹਾਲਾਤ ਹੋਣਗੇ ਉਹ ਉਹ ਕਿਵੇਂ ਸੇਵਾ ਕਰ ਸਕਦੇ ਨੇ? ਇੱਕ ਵੀ ਦੁਕਾਨ ਵਾਲਾ ਵਿਚਾਰਾ ਕੋਈ ਕੀ ਕਰ ਰਿਹਾ? ਇੰਨਾ ਨੁਕਸਾਨ ਜਿਹੜਾ ਹੋਇਆ, ਜਿਹੜੇ ਪਿਛਲੀ ਵਾਰ ਆ ਥੋੜਾ ਸਮਾਂ ਪਹਿਲਾਂ ਇੱਕ ਹਨੇਰੀ ਆਈ ਸੀ, ਉਹਦੇ ਨਾਲ ਪਹਿਲਾਂ ਸਾਡੇ ਵਪਾਰੀਆਂ ਨੂੰ ਨੁਕਸਾਨ ਹੋਇਆ, ਸਾਡੇ ਕਿਸਾਨਾਂ ਨੂੰ ਨੁਕਸਾਨ ਹੋਇਆ। ਆ ਜਿਹੜਾ ਹੁਣ ਮੀਂਹ ਕਰਕੇ ਉਧਰ ਤਾਂ ਹੜ੍ਹਾਂ ਦੀ ਕਰੋਪੀ ਜਿਹੜੀ ਆਉਣੀ ਸੀ ਆਉਣੀ ਸੀ, ਉਹਦਾ ਵੀ ਸਾਰਿਆਂ ਨੂੰ ਪਤਾ, ਕਿਉਂਕਿ ਬੋਲ ਕੇ ਕੋਈ ਫਾਇਦਾ ਨਹੀਂ, ਹਰ ਇੱਕ ਇਨਸਾਨ ਨੂੰ ਪਤਾ ਵੀ ਇਹਦੇ ਪਿੱਛੇ ਗਲਤੀ ਕਿਸ ਕਿਹਦੀ ਆ। ਤੇ ਅੱਜ ਜੇ ਸਾਡੇ ਸ਼ਹਿਰ ਦਾ, ਜਿਨ੍ਹਾਂ ਨੂੰ ਆਪਾਂ ਇਹ ਕਹਿ ਸਕਦੇ ਹਾਂ ਵੀ ਮੁੱਖ ਮੰਤਰੀ ਸਾਹਿਬ ਦਾ ਏਰੀਆ, ਇੱਕ ਵੀ ਇਹਨਾਂ ਦੇ ਮੈਨੂੰ ਦਿਖਾਉਣ ਕੋਈ ਐਮਸੀ ਸਹਿਬਾਨ ਜਾਂ ਕੋਈ ਪ੍ਰਸ਼ਾਸਨ ਇਹਨਾਂ ਦਾ ਜਿਹੜਾ ਕੋਈ ਲੋਕਾਂ ਦਾ ਦੁੱਖ ਦਰਦ ਸੁਣਦਾ ਹੋਵੇ। ਮੈਂ ਤਾਂ ਭਰਾਵੋ ਉਦੋਂ ਵੀ ਇੱਥੇ ਹੀ ਖੜਾ ਸੀ, ਅੱਜ ਵੀ ਇੱਥੇ ਹੀ ਖੜਾ। ਸਾਨੂੰ ਜਦੋਂ ਤੁਸੀਂ ਫੋਨ ਕਰਦੇ ਸੀ, ਚਾਹੇ ਅੱਧੀ ਰਾਤ ਸੀ, ਜਿੰਨੇ ਜੋਗੇ ਹੈਗੇ ਸੀ, ਮੈਂ ਤਾਂ ਇੱਕ ਐਮਐਲਏ ਸੀ, ਐਮਐਲਏ ਦੇ ਹੱਥ 'ਚ ਬਹੁਤ ਘੱਟ ਪਾਵਰ ਹੁੰਦੀ ਆ। ਐਮਐਲਏ ਨੇ ਤਾਂ ਸੌ ਜਗ੍ਹਾ ਤੇ ਜਾ ਕੇ ਹੱਥ ਪੈਰ ਜੋੜਨੇ ਨੇ, ਪਰ ਮੁੱਖ ਮੰਤਰੀ ਸਾਹਿਬ ਤੁਹਾਡੇ ਇੱਕ ਦਸਤਖਤ ਨਾਲ ਲੋਕਾਂ ਦੀ ਕਿਸਮਤ ਬਦਲ ਸਕਦੀ ਆ। ਕਿਰਪਾ ਕਰਕੇ ਸ਼ਹਿਰ ਵਾਸੀਆਂ ਤੇ ਮਾੜੀ ਜਿਹੀ ਨਿਗਾਹ ਕਰੋ, ਆਪਦੇ ਪ੍ਰਸ਼ਾਸਨ ਨੂੰ ਭੇਜੋ। ਆਹ ਦੇਖੋ ਹਾਲਾਤ ਕੀ ਨੇ। ਜੇ ਕੋਈ ਬਿਮਾਰ ਹੈ ਇੱਥੇ ਆਉਣ ਤੋਂ ਪਹਿਲਾਂ ਮੈਂ ਉਹ ਭੈਣ ਦੀ ਵੀਡੀਓ ਨਹੀਂ ਬਣਾਈ ਵਿਚਾਰੀ ਦੀ, ਕਿਉਂਕਿ ਉਹ ਚੰਗਾ ਨਹੀਂ ਲੱਗਦਾ ਹੈਗਾ। ਬਹੁਤ ਮੁਸ਼ਕਿਲ ਨਾਲ ਤਿੰਨ ਵਾਰ ਡਿੱਗ ਪਈ ਉਹ, ਇੱਥੋਂ ਲੈਣ ਉਹ ਦਵਾਈ ਆਈ ਸੀ। ਤੋ ਇਹ ਇੱਥੇ ਕੋਈ ਇੰਜਨ ਉਂਜਨ ਲਾ ਕੇ ਬਾਈ ਜੀ ਇਹ ਪਾਣੀ ਕੱਢਣ ਦੀ ਜਿਹੜੀ ਕੋਸ਼ਿਸ਼ ਕਰੋ, ਤਾਂ ਕਿ ਆਪਾਂ ਜੇ ਆਪਦੇ ਹਸਪਤਾਲ ਨੂੰ ਹੀ ਨਾ ਬਚਾ ਸਕੇ, ਹੋਰ ਆਪਾਂ ਕੀ ਕਰਾਂਗੇ? ਫੇਰ ਹੋਰ ਸਰਕਾਰਾਂ ਤੋਂ ਲੋਕ ਉਮੀਦ ਕੀ ਕਰਨਗੇ? ਸੋ ਜਿੰਨੇ ਆ ਆਪਾਂ ਚੱਲਦੇ ਆ ਅੱਗੇ ਨੂੰ, ਜਿਹੜਾ ਸੂਆ ਬੰਦ ਕਰਨ ਦੀ ਜਿਹੜੀ ਸਭ ਤੋਂ ਵੱਡੀ ਬਲੰਡਰ ਮਿਸਟੇਕ ਕਰੀ ਆ ਇਹ ਸਰਕਾਰ ਨੇ, ਅੱਗੇ ਸਾਰੇ ਸ਼ਹਿਰ ਦਾ ਪਾਣੀ ਸੂਏ ਦੇ ਵਿੱਚ ਪੈ ਜਾਂਦਾ ਸੀ ਜਿਹੜਾ ਬਰਸਾਤੀ ਪਾਣੀ ਸੀ, ਉਹਨੂੰ ਚਾਰ ਚਾਰ ਫੁੱਟ ਉੱਚਾ ਚੱਕ ਕੇ ਉਹਦੇ ਤੇ ਲੈਂਟਰ ਪਾਤਾ। ਉਹ ਲੈਂਟਰ ਪਾਉਣ ਨਾਲ ਹੁਣ ਜਿਹੜਾ ਇੱਧਰਲਾ ਏਰੀਆ ਰਹਿ ਗਿਆ ਉਧਰ ਰਹਿ ਗਿਆ, ਜਿਹੜਾ ਇੱਧਰਲਾ ਏਰੀਆ ਰਹਿ ਗਿਆ ਉਹ ਇੱਧਰ ਰਹਿ ਗਿਆ। ਐਸਟੀਪੀ ਪਲਾਂਟ ਤਕਰੀਬਨ ਮੇਰੇ ਹਾਰਨ ਨੂੰ ਵੀ ਚਾਰ ਸਾਲ ਹੋ ਗਏ, ਉਦੋਂ ਪਹਿਲਾਂ ਮੈਂ ਜਾਂਦਾ ਹੋਇਆ ਜਿਹੜਾ ਦੋਨੇ ਐਸਟੀਪੀ ਪਲਾਂਟ ਦੇ ਪੈਸੇ ਵੀ ਮੁਹੱਈਆ ਕਰਵਾਏ ਸੀ, ਅੱਜ ਤੱਕ ਚਾਰ ਸਾਲਾਂ ਦੇ ਵਿੱਚ ਜਗ੍ਹਾ ਨਹੀਂ ਖਰੀਦੀ ਗਈ। ਜੇ ਮੁੱਖ ਮੰਤਰੀ ਸਾਹਿਬ ਇਹ ਚੀਜ਼ ਨਹੀਂ ਕਰ ਸਕਦੇ ਤਾਂ ਹੋਰ ਕੀ ਕਰਨਗੇ? ਮੋਟਰਾਂ ਵੱਡੀਆਂ ਚਾਹੀਦੀਆਂ ਨੇ ਦੋਨਾਂ ਪਾਸੇ ਤਾਂ ਕਿ ਉਹ ਪਾਣੀ ਨੂੰ ਖਿੱਚ ਸਕਣ। ਮੈਂ ਉੱਥੇ ਸੂਏ ਤੇ ਜਾ ਕੇ ਆਇਆ, ਮੈਂ ਕਿਹਾ ਯਾਰ ਇਹਦੇ 'ਚ ਤੁਸੀਂ ਸਾਈਡ ਤੋਂ ਵੱਡਾ ਹੋਲ ਕਰਕੇ ਪਾਣੀ, ਕਹਿੰਦਾ ਜੀ ਇਹ ਇਰੀਗੇਸ਼ਨ ਡਿਪਾਰਟਮੈਂਟ ਦਾ ਕੰਮ ਆ। ਤੇ ਮੈਂ ਕਿਹਾ ਜੀ ਈਓ ਨੂੰ ਬੁਲਾਓ, ਕਹਿੰਦੇ ਜੀ ਈਓ ਹੈ ਨਹੀਂ ਉੱਥੇ, ਕੋਈ ਬੰਦਾ ਹੈ ਨਹੀਂ। ਮੈਂ ਕਹਿਣਾ ਵੀ ਇੰਨੇ ਕੁ ਹੋਲ ਨਾਲ ਜੇ ਸੂਏ 'ਚ ਆਪਾਂ ਜਿੱਥੇ ਆ ਜਲਥਲ ਹੋ ਰੱਖਿਆ ਸਾਰਾ ਪੰਜਾਬ, ਜੇ ਸੂਏ ਵਿੱਚ ਦੀ ਪਾਣੀ ਚਲਾ ਜਾਊਗਾ ਤਾਂ ਕੀ ਨੁਕਸਾਨ ਆ? ਮੁੱਖ ਮੰਤਰੀ ਦੇ ਏਰੀਏ 'ਚ ਵੀ ਜਿਹੜੇ ਇਸ ਤਰੀਕੇ ਦੀਆਂ ਦਿੱਕਤਾਂ ਜੇ ਲੋਕ ਝੱਲਣਗੇ ਤਾਂ ਹੋਰ ਕੀ ਆ? ਆ ਦੇਖੋ ਆਲੇ ਦੁਆਲੇ ਹਾਲਾਤ ਕੀ ਨੇ। ਸੋ ਇਹਨੂੰ ਉਸ ਤਰੀਕੇ ਨਾਲ ਨਾ ਸੋਚਿਓ। ਪਰ ਜੇ ਅਸੀਂ ਹੋਰ ਸਾਨੂੰ ਵੋਟਾਂ ਲੋਕ ਕਿਉਂ ਪਾਉਂਦੇ ਨੇ ਜੇ ਅਸੀਂ ਲੋਕਾਂ ਦਾ ਦੁੱਖ ਦਰਦ ਹੀ ਨਹੀਂ ਸਮਝ ਸਕਦੇ? ਮੈਂ ਤਾਂ ਬਈ ਪਹਿਲਾਂ ਵੀ ਇੱਥੇ ਸੀ, ਜੰਮਿਆ ਉਰੇ, ਮਰੂੰਗਾ ਉਰੇ। ਮੈਂ ਤਾਂ ਆਪਦੇ ਲੋਕਾਂ ਨਾਲ ਖੜੂੰਗਾ ਹੀ, ਕੋਈ ਖੜੇ ਕੋਈ ਨਾ ਖੜੇ। ਜਿੰਨੇ ਭੈਣ ਭਰਾਵਾਂ ਦਾ ਕੋਈ ਨੁਕਸਾਨ ਹੋਇਆ ਮੀਂਹ ਦੇ ਵਿੱਚ, ਆਪਦੀ ਐਪਲੀਕੇਸ਼ਨ ਲੈ ਕੇ ਸਾਰਿਆਂ ਨੂੰ ਮੇਰਾ ਘਰ ਪਤਾ, ਮੈਨੂੰ ਆਪਦੇ ਅਰਜੀ ਪੱਤਰ ਦਵੋ ਤਾਂ ਕਿ ਤੁਹਾਡੀ ਲੜਾਈ, ਜਿੰਨੇ ਮੇਰੇ ਦੁਕਾਨਦਾਰ ਭਰਾ ਨੇ, ਜਿੰਨੇ ਵਪਾਰੀ ਭਰਾ ਨੇ, ਜਿਨ੍ਹਾਂ ਨੂੰ ਨੁਕਸਾਨ ਹੋਇਆ, ਆਪਾਂ ਤਕੜੇ ਤਰੀਕੇ ਨਾਲ ਜਿਹੜੀ ਇਹ ਲੜਾਈ ਤੁਹਾਡੇ ਮੁਆਵਜ਼ੇ ਦੀ ਮੰਗ ਆ ਜਿਹੜੀ ਉਹ ਸਰਕਾਰ ਤੋਂ ਕਰਾਂਗੇ। ਤੇ ਪ੍ਰਮਾਤਮਾ ਸਾਰਿਆਂ ਨੂੰ ਇਹ ਦੁੱਖ ਦੀ ਘੜੀ ਚੋਂ ਕੱਢੇ ਤਾਂ ਕਿ ਜਿਹੜਾ ਪੰਜਾਬ ਮੁੜ ਪੈਰਾਂ ਸਿਰ ਹੋਵੇ। ਸੋ ਇਹੀ ਕਹਿ ਸਕਦੇ ਆ, ਮੁੱਖ ਮੰਤਰੀ ਸਾਹਿਬ ਇੱਕ ਵਾਰ ਫੇਰ ਹੱਥ ਜੋੜ ਕੇ ਕਹਿਣੇ, ਆਪਦਾ ਪ੍ਰਸ਼ਾਸਨ ਭੇਜੋ ਜੀ ਤੁਹਾਡੇ ਹਲਕੇ 'ਚ, ਕੋਈ ਲੋਕਾਂ ਦਾ ਜਿਹੜਾ ਦੁੱਖ ਦਰਦ ਆ ਕੇ ਇੱਥੇ ਸੁਣ ਸਕੇ। ਬਹੁਤ ਧੰਨਵਾਦ।